ਸਭ ਤੋਂ ਪਹਿਲਾਂ ਤਾਂ ਨਿਊਟ੍ਰੀਸ਼ਨ ਜਿਹੜੀ ਖਾਦ ਖੁਰਾਕ ਆ ਉਹ ਜ਼ਰੂਰੀ ਹੈ, ਉਹ ਪੂਰੀ ਸੰਤੁਲਿਤ ਹੋਣੀ ਚਾਹੀਦੀ ਹੈ।
ਜੀ।
ਹੁਣ ਕਈ ਥਾਵਾਂ ਤੇ ਤੁਸੀਂ ਵੇਖਿਆ ਹੋਣਾ ਵੀ ਡੇਅਰੀ ਫਾਰਮ ਸ਼ਹਿਰਾਂ 'ਚ ਬਣੇ ਆ, ਉਹ ਇਕੱਲੇ ਤੂੜੀ ਤੇ ਦਾਣਾ ਪਾ ਕੇ ਚੋਈ ਜਾਂਦੇ, ਹਰਾ ਚਾਰਾ ਕਦੇ ਦਿੱਤਾ ਹੀ ਨਹੀਂ ਉਹਨਾਂ ਨੂੰ।
ਹੂੰ।
ਕਈ ਕਹਿ ਦਿੰਦੇ ਜੀ ਸਾਡੇ ਤਾਂ ਉੱਥੇ ਨੇੜੇ ਸ਼ਰਾਬ ਵਾਲੀ ਮਿੱਲ ਹੈ, ਉਹਦੇ ਵਿੱਚੋਂ ਬੀਅਰ ਦਾ ਮਿਲਦਾ ਸਮਾਨ ਜਿਹਾ, ਉਹ ਪਸ਼ੂਆਂ ਨੂੰ ਪਾਈ ਜਾਂਦੇ, ਦੁੱਧ ਬੜਾ ਵੱਧਦੀਆਂ। ਦੁੱਧ ਤਾਂ ਵੱਧਦੀਆਂ ਪਰ ਅਗਲੇ ਸਾਲ ਕਾਮਲ ਨਹੀਂ ਹੁੰਦੀਆਂ, ਕਿ ਉਹ ਸਾਰਾ ਕੁਝ ਤਾਂ ਨਿੰਬੂ ਨੂੰ ਨਿਚੋੜਿਆ ਜਾਂਦਾ ਵਿੱਚੋਂ ਦੇ।
ਹੂੰ।
ਠੀਕ ਹੈ, ਜਾਂ ਪਸ਼ੂ ਸਾਡੇ ਕੁਪੋਸ਼ਣ ਦਾ ਸ਼ਿਕਾਰ ਹੋ ਜਾਂਦੇ। ਇਸ ਕਰਕੇ ਮਿਲਣ ਮਿਕਸਚਰ ਦੇਣਾ ਜ਼ਰੂਰੀ ਹੈ ਜੀ, ਵੀ ਜਿਹੜੀਆਂ ਸਾਰੀਆਂ ਚੀਜ਼ਾਂ ਅੰਦਰੋਂ ਪੂਰੀਆਂ ਰਹਿਣ, ਪਸ਼ੂ ਤੰਦਰੁਸਤ ਰਹੇ। ਹੋਰ ਇਹਦੇ ਨਾਲ ਜਿਵੇਂ ਤੁਸੀਂ ਵੇਖਿਆ ਹੋਣਾ, ਜੇ ਮਿਲਣ ਮਿਕਸਚਰ ਦੀ ਘਾਟ ਆ ਜੇ, ਕੱਲਾ ਇਹ ਨਹੀਂਗਾ ਵੀ ਹੀਟ 'ਚ, ਕਈ ਪਸ਼ੂ ਵੇਖਿਆ ਹੋਣਾ ਤੁਸੀਂ ਫਲੈਰੀ ਹੋ ਜਾਂਦੀ ਉਹਨਾਂ ਨੂੰ
ਜੀ।
ਕਈਆਂ ਦੀ ਚਮੜੀ ਇਸ ਤਰ੍ਹਾਂ ਹੋਈ ਰਹਿੰਦੀ ਹੈ ਖੁਰਦਰੀ ਜੀ, ਰੰਗ ਹੀ ਕਈ ਪਸ਼ੂਆਂ ਦਾ ਤੁਸੀਂ ਵੇਖਿਆ ਹੋਣਾ ਤਾਂਬੇ ਵਰਗਾ ਹੋ ਜਾਂਦਾ।
ਹੂੰ।
ਠੀਕ ਹੈ ਜੀ। ਹੁਣ ਹਰਿਆਣੇ 'ਚ ਤੁਸੀਂ ਵੇਖਦੇ ਹੋ ਮੱਝਾਂ ਸ਼ਾਹ ਕਾਲੀਆਂ ਕਿਉਂ ਹੁੰਦੀਆਂ? ਇਹੋ ਹੀ ਕਾਰਨ ਉਹਨਾਂ ਦੀ ਖੁਰਾਕ ਸਹੀ ਹੈ ਤੇ ਮਿਲਣ ਮਿਕਸਚਰਾਂ ਨਾਲ।